ਕਈ ਵਾਰ ਖਾਮੋਸ਼ੀ ਵੀ ਚੀਖਾਂ ਨਾਲੋਂ ਡਰਾਉਂਦੀ ਹੁੰਦੀ ਹੈ, ਅਤੇ ਅੱਜ ਦੀ ਕਹਾਣੀ ਉਸ ਖਾਮੋਸ਼ੀ ਦੇ ਪਿੱਛੇ ਛੁਪਿਆ ਇੱਕ ਕਾਲਾ ਰਾਜ਼ ਹੈ। ਰਾਤ ਦਾ ਸਮਾਂ ਸੀ, ਹਵਾ ਵਿੱਚ ਅਜੀਬ ਸੰਕੇਤ ਸੀ। ਪਿੰਡ ਘੁਮਾਣਾ ਵਿੱਚ ਪਿਛਲੇ ਤਿੰਨ ਦਿਨਾਂ ਤੋਂ ਇੱਕ ਡਰਾਉਣੀ ਘਟਨਾ ਹੋ ਰਹੀ ਸੀ। ਲੋਕਾਂ ਦੇ ਘਰਾਂ ਵਿੱਚੋਂ ਸਾਇਆ ਲੰਘਦਾ ਦੇਖਿਆ ਜਾ ਰਿਹਾ ਸੀ, ਪਰ ਕੋਈ ਇਹ ਨਹੀਂ ਜਾਣਦਾ ਸੀ ਕਿ ਉਹ ਸਾਇਆ ਹੈ ਕੌਣ। ਪਿੰਡ ਦੀ ਕੁੜੀ ਸੀਆ ਸੀਆ ਜਦੋਂ ਆਪਣੇ ਬਾਗ ਪਿੱਛੇ ਪੁਰਾਣੇ ਬੂਹੇ ਦੇ ਕੋਲ ਗਈ, ਉਸ ਨੂੰ ਉੱਥੇ ਇੱਕ ਕਾਲਾ ਰੁਮਾਲ ਮਿਲਿਆ, ਜਿਸ 'ਤੇ ਅਣਜਾਣ ਨਿਸ਼ਾਨ ਬਣੇ ਹੋਏ ਸਨ। ਰੁਮਾਲ ਨੂੰ ਹੱਥ ਲਾਉਣ ਦੀ ਦੇਰ ਸੀ, ਸੀਆ ਨੂੰ ਮਹਿਸੂਸ ਹੋਇਆ ਜਿਵੇਂ ਕਿਸੇ ਨੇ ਉਸਦੇ ਕੰਨ ਵਿੱਚ ਕੁਝ ਬੋਲਿਆ ਹੋਵੇ, "ਬਚ ਸਕਦੀ ਐਂ ਤਾਂ ਬਚ ਜਾ।" ਡਰਦੇ ਮਾਰੇ ਸੀਆ ਪਿੰਡ ਦੇ ਬਾਬਾ ਨਿਹਾਲ ਕੋਲ ਦੌੜ ਪਈ। ਬਾਬਾ ਨੇ ਰੁਮਾਲ ਦੇਖਦੇ ਹੀ ਕਿਹਾ, "ਇਹ ਕਾਲੇ ਜਾਦੂ ਦੀ ਨਿਸ਼ਾਨੀ ਹੈ। ਕੋਈ ਤੈਨੂੰ ਨਹੀਂ, ਉਹ ਪੂਰੇ ਪਿੰਡ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦਾ ਹੈ।" ਉਸ ਦੀ ਆਵਾਜ਼ ਵਿੱਚ ਇੱਕ ਐਸੀ ਸ਼ਕਤੀ ਸੀ ਜਿਵੇਂ ਉਹ ਪਹਿਲਾਂ ਹੀ ਸਭ ਕੁਝ ਜਾਣਦਾ ਹੋਵੇ। ਬਾਬਾ ਸੀਆ ਨੂੰ ਲੈ ਕੇ ਪਿੰਡ ਦੇ ਪੁਰਾਣੇ ਬੋਹੜ ਦੇ ਕੋਲ ਗਿਆ, ਜਿੱਥੇ ਕਿਹਾ ਜਾਂਦਾ ਸੀ ਕਿ ਘੱਟੋ-ਘੱਟ ਸੌ ਸਾਲ ਪਹਿਲਾਂ ਇੱਥੇ ਇੱਕ ਤਾਂਤਰਿਕ ਦੀ ਮੌਤ ਹੋਈ ਸੀ, ਪਰ ਉਸ ਦੀ ਰੂਹ ਕਦੀ ਵੀ ਦਰੱਖਤ ਨੂੰ ਛੱਡ ਕੇ ਨਹੀਂ ਗਈ। ਹਵਾ ਇੱਕਦਮ ਭਾਰੀ ਹੋ ਗਈ ਅਤੇ ਬੋਹੜ ਦੀਆਂ ਜੜ੍ਹਾਂ ਹੌਲੀ-ਹੌਲੀ ਹਿੱਲਣ ਲੱਗੀਆਂ, ਜਿਵੇਂ ਕੋਈ ਜਿਉਂਦਾ ਹੋਵੇ। ਬਾਬਾ ਨੇ ਮੰਤਰ ਜਪਣਾ ਸ਼ੁਰੂ ਕੀਤਾ। ਸੀਆ ਦੇ ਪੈਰ ਹੇਠਾਂ ਧਰਤੀ ਹਿੱਲ ਪਈ। ਬੂਹੇ ਨੂੰ ਲੱਗੇ ਪੱਤੇ ਝੜਨ ਲੱਗੇ। ਅਚਾਨਕ ਇੱਕ ਕਾਲਾ ਸਾਇਆ ਰੁੱਖ ਦੇ ਪਿੱਛੋਂ ਨਿਕਲਿਆ। ਉਸ ਦੀ ਆਵਾਜ਼ ਦੂਹਰੀ ਸੀ, "ਮੇਰੇ ਮੰਤਰ ਨੂੰ ਤੋੜਨ ਵਾਲੇ, ਤੈਨੂੰ ਇਸ ਪਿੰਡ ਤੋਂ ਮੁਆਫ਼ੀ ਨਹੀਂ ਮਿਲੇਗੀ।" ਬਾਬਾ ਨੇ ਉੱਚੀ ਆਵਾਜ਼ 'ਚ ਕਿਹਾ, "ਤੂੰ ਮਰ ਚੁੱਕਾ ਹੈ, ਹੁਣ ਤੇਰੀ ਤਾਕਤ ਝੂਠੀ ਹੈ।" ਮੰਤਰ ਦਾ ਚੱਕਰ ਤੇਜ਼ ਹੋਇਆ, ਸਾਇਆ ਚੀਖਿਆ ਅਤੇ ਧੂੰਏਂ ਵਾਂਗ ਹਵਾ ਵਿੱਚ ਗਾਇਬ ਹੋ ਗਿਆ। ਰੁੱਖ ਠੰਡਾ ਪੈ ਗਿਆ। ਸੀਆ ਨੇ ਡਰਦੇ ਹੋਏ ਬਾਬਾ ਤੋਂ ਪੁੱਛਿਆ, "ਕੀ ਇਹ ਮੁੜ ਆ ਸਕਦਾ ਹੈ?" ਬਾਬੇ ਨੇ ਹੌਲੀ ਜਿਹੀ ਸਾਹ ਭਰੀ ਅਤੇ ਕਿਹਾ, "ਜਦ ਤੱਕ ਮਨੁੱਖ ਆਪਣੇ ਮਨ ਵਿੱਚ ਡਰ ਰੱਖਦਾ ਹੈ, ਕਾਲਾ ਜਾਦੂ ਕਦੇ ਮੁੱਕਦਾ ਨਹੀਂ। ਪਰ ਤੂੰ ਹਿੰਮਤ ਰੱਖੀਂ, ਡਰ ਨੂੰ ਦਰਵਾਜ਼ਾ ਨਾ ਦੇਈਂ। ਕਹਾਣੀ ਇੱਥੇ ਖਤਮ ਨਹੀਂ ਹੁੰਦੀ, ਡਰ ਸਿਰਫ਼ ਜਗ੍ਹਾ ਬਦਲਦਾ ਹੈ।" ਜੇ ਤੁਸੀਂ ਇਸ ਕਹਾਣੀ ਦਾ ਦੂਜਾ ਭਾਗ ਚਾਹੁੰਦੇ ਹੋ, ਕਮੈਂਟ ਵਿੱਚ ਪਾਰਟ ਟੂ ਲਿਖਣਾ ਨਾ ਭੁੱਲਣਾ।